ਲੋ ਬਾਈ, ਮੌਸਮ ਚੈੱਕ ਕਰੋ, ਬੱਦਲਬਾਈ ਹੋਈ ਵੀ, ਹਵਾ ਚੱਲਦੀ, ਠੰਡ ਵਧਾਤੀ ਹੋਰ। ਤੇ ਅੱਜ ਸਾਡਾ ਇੱਕ ਮਿਸਤਰੀ ਆਊਗਾ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋ ਬਾਈ, ਕਹਿੰਦੇ ਠੰਡ ਨਹੀਂ ਵੱਧਦੀ, ਠੰਡ ਨਹੀਂ ਵੱਧਦੀ, ਠੰਡ ਵੱਧ ਗਈ, ਹਵਾ ਚੱਲਦੀ ਹੈ, ਅੰਦਰ ਆ ਗਈ, ਨਿੱਘਾ ਮਿਲਦਾ। ਬਾਹਰ ਤਾਂ ਠੰਡ ਹੋ ਗਈ। ਸਾਡੇ ਅੱਧਾ ਏਰੀਆ ਹੋ ਗਿਆ, ਉਹ ਕਮਰਾ, ਆਹ ਕਮਰਾ, ਆਹ ਕਮਰਾ, ਆਹ ਕਮਰਾ ਹੋ ਗਏ ਸਾਡੇ ਅੰਦਰ ਨੇ। ਬਾਥਰੂਮ ਸਾਡੇ ਸਾਰੇ ਨਿਬੜ ਗਏ, ਦੋ ਕਮਰੇ ਹੋ ਗਏ। ਤੇ ਅੱਜ ਇਹਨੂੰ ਜਾਲੀ ਲੱਗਦੀ ਹੈ। ਕੰਮ ਖਿੱਚਿਆ ਵਾ ਦੋ ਬੰਦਿਆਂ ਨਾਲ, ਸੋਹਣਾ ਖਿੱਚ ਹੋ ਰਿਹਾ ਹੁਣ ਦੋ ਬੰਦਿਆਂ ਨਾਲ। ਨਹੀਂ ਦੋ ਬੰਦੇ ਨਾ ਹੁੰਦੇ, ਆਹ ਕਮਰੇ ਫਸਿਆ ਵਾ ਹੋਣਾ ਦਾ ਹੁਣ ਤੱਕ, ਕਿਉਂਕਿ ਇੱਕ ਕਮ ਬੰਦਾ ਪਹਿਲਾਂ ਨਾ ਜਦ ਇੱਕ ਕਮਰੇ 'ਚ ਤਾਂ ਉਹਲੇ ਕਮਰੇ 'ਚ, ਉਹ ਕਮਰੇ 'ਚ ਇਹਨੂੰ ਚਾਰ ਪੰਜ ਦਿਨ ਲੱਗ ਗਏ ਤੇ ਆਹ ਕਮਰੇ 'ਚ। ਤੇ ਆਹ ਕਮਰਾ ਸਮਝ ਲਓ ਉਹਨੂੰ ਦੋ ਦਿਨ 'ਚ ਨਿਬੇੜਤਾ। ਥੋੜ੍ਹਾ ਜਿਹਾ ਉਹ ਪਰਦੇ ਵਾਲੇ ਕਰਕੇ ਟਾਈਮ ਲੱਗ ਗਿਆ, ਨਹੀਂ ਦੋ ਦਿਨ 'ਚ ਕਮਰਾ ਨਿਬੇੜਤਾ ਤਾ ਉਹਨਾਂ ਨੇ ਐਨ। ਤੇ ਬਾਥਰੂਮ ਸਾਡੇ ਇੱਕ ਇੱਕ ਦਿਨ 'ਚ ਨਿਬੇੜਤੇ ਇਹਨਾਂ ਨੇ। ਉਹ ਬਾਥਰੂਮ ਸਾਡਾ ਸਿੰਪਲ ਹੈ, ਇਹਦਾ ਸਮਝ ਲਓ ਅੱਧੇ ਦਿਨ 'ਚ ਨਿਬੇੜਤਾ ਆਹ ਕਮਰਾ। ਤੇ ਉਹ ਬਾਥਰੂਮ ਨਿਬੇੜਤਾ ਤੇ ਆਹ ਪਿਛਲਾ ਵੀ ਕਰਤਾ ਇਹਨਾਂ ਨੇ ਇੱਧਰਲੀ ਸਾਈਡ ਵਾਲਾ। ਤੇ ਇਹਨੂੰ ਚਾਰ ਦਿਨ ਲੱਗ ਜਾਣੇ। ਅੱਜ ਤੇਈ ਹੋ ਗਈ, ਦੇਖ ਲਓ, ਤੇਈ, ਚੌਵੀ, ਪੱਚੀ, ਛੱਬੀ, ਸਤਾਈ ਤੱਕ ਹੋ ਜਾਊਗਾ। ਸਤਾਈ ਤੱਕ ਇਹ, ਫਿਰ ਇੱਕ ਇੱਕ ਦੋ ਦੋ ਦਿਨ ਇਹਨਾਂ ਨੇ ਖਾਣਾ। ਇਹਨਾਂ ਨੇ ਪੰਜ ਤਰੀਕ ਨੂੰ ਜਾਣਾ ਆਪਣੇ ਦੇਸ਼, ਜਿਹੜੇ ਡਾਊਨ ਸੀਲਿੰਗ ਵਾਲੇ ਆ, ਉਹ ਕਹਿੰਦੇ ਅਸੀਂ ਪੰਜ ਤਰੀਕ ਦੇ ਪਹਿਲਾਂ ਪਹਿਲਾਂ ਨਿਬੇੜ ਦੇਣਾ। ਬਾਕੀ ਦੇਖਦੇ ਬਈ, ਕੰਮ ਤਾਂ ਖਿੱਚਿਆ ਵਾ, ਵੈਸੇ ਨਿਬੇੜ ਵੀ ਸਕਦੇ। ਐ ਨਹੀਂ ਕਿ ਹੁੱਲੜਬਾਜ਼ੀ ਨਹੀਂ ਕਰਦੇ ਕਿ ਫਟਾਫਟ ਕੰਮ ਫਾਹਾ ਜਿਹਾ ਵੱਢ ਕੇ ਚੱਲ ਜਾਣਾ, ਪਰ ਕੰਮ ਵੀ ਐਨ ਤਸੱਲੀ ਵਾਲਾ ਕਰਦੇ ਆ। ਹਲੇ ਇਹਨਾਂ ਦਾ ਇੱਕ ਇੱਕ ਝੱਟ ਹੋਰ ਲਾਉਣੀ ਆ, ਹਲੇ ਲਾਈਟਾਂ ਕੱਢਣੀਆਂ ਇਹਨਾਂ ਦੀਆਂ, ਫੇਰ ਪਤਾ ਲੱਗੂਗਾ ਹਲੇ ਕੰਮ। ਹੁਣ ਆਹ ਪੁਆਇੰਟ ਛੱਡੇ ਪੂਰੇ, ਲਾਈਟਾਂ ਕੱਢਣੀਆਂ ਇਹਨਾਂ ਨੇ। ਤੇ ਹੁਣ ਦੇਖਦੇ ਮਿਸਤਰੀ ਕਦ ਆਉਂਦੇ ਆ। ਲਓ ਬਾਈ, ਮਿਸਤਰੀ ਆ ਗਏ, ਉਹ ਉੱਪਰ ਆ। ਤੇ ਮੋਟਰ ਚਲਾ ਤੀ, ਪਾਣੀ ਪਹੁੰਚਾਤਾ ਉੱਪਰ। ਤੇ ਇੱਧਰ ਸਾਡਾ ਬਾਈ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਵੀਰੇ, ਵਧੀਆ।
ਹੋਰ ਚੱਲੇ ਕੰਮ ਪਾ?
ਵਧੀਆ, ਕਿਰਪਾ ਮਾਲਕ ਦੀ। ਹੋਰ ਜੀ, ਇੱਧਰ ਆਇਆ ਚਾਬੀ ਲੈਣ ਬਾਈ ਤੇ।
ਅੱਛਾ, ਹੋਰ ਤੁਹਾਡਾ ਵੀ ਕਹਿੰਦਾ ਚੈਨਲ ਖੋਲਿਆ ਹੋਇਆ?
ਹਾਂਜੀ। ਹਾਂ ਵੀਰੇ, ਆਪਾਂ ਨੇ ਵੀ ਖੋਲ੍ਹ ਲਿਆ।
ਕਿਆ ਨਾਮ ਹੈ ਜੀ?
ਅਮਨਦੀਪ ਸਿੰਘ ਨਾਜ ਆ ਵੀਰੇ।
ਅੱਛਾ ਜੀ, ਬਾਈ ਬਾਈ ਜੀ, ਬਾਈ ਨੂੰ ਜ਼ਰੂਰ ਸਪੋਰਟ ਕਰਿਓ।
ਸਪੋਰਟ ਕਰਿਓ ਮੜੀ।
ਹੋਰ ਘਰ ਠੀਕ ਲੱਗਿਆ?
ਵਧੀਆ ਵੀਰੇ, ਤਾਂ ਹੀ ਖੜਿਆ ਮੈਂ ਕਿਹਾ ਇੱਟ ਜ਼ਬਰਦਸਤ ਲਾਤੀ ਬਾਈ ਨੇ।
ਹਾਂ, ਪੱਕਾ ਪੱਕਾ ਹੀ ਕੰਮ ਕਰ ਲਿਆ ਸਲਾਬ ਤਾਂ। ਮੈਂ ਕਿਹਾ ਹੁਣ ਦੇ ਅੰਦਰ ਸਲਾਬ ਨਹੀਂ
ਹਾਂ, ਇਹਦਾ ਉੱਪਰ ਨੂੰ ਵਧਣਾ ਹੈ, ਬਿਲਡਿੰਗ ਹੀ ਬਣ ਜਾਣੀ ਕਿਆ ਪਤਾ ਗਾਂ ਗਾਂ।
ਹੈ। ਹੋਰ ਮੌਸਮ ਤਾਂ ਦੇਖਦਾ ਤਾਂ ਮੈਂ ਤਾਂ ਮੈਂ ਕਿਹਾ ਬੁਰਾ ਹਾਲ ਹੋਇਆ ਵਾ।
ਵਧੀਆ। ਮੀਂਹ ਪੈਣਾ ਵੀਰੇ, ਤਾਂ ਸਾਫ ਹੋਣਾ ਮੌਸਮ।
ਹੂੰ, ਪਰ ਮੀਂਹ ਅੱਜ ਪੈਣਾ ਨਹੀਂ, ਮੀਂਹ ਦੱਸਿਆ ਵਾ ਸਭਾ ਨੂੰ ਸਤਾਈ ਤਰੀਕ ਨੂੰ।
ਪੈਣਾ ਵੀਰੇ, ਇਹਨਾਂ ਦੀ ਕ- ਮਾਲਕ ਦੀ ਕਿਰਪਾ ਨਾਲ ਪੈ ਜਾਂਦਾ ਹਰ ਸਾਲ।
ਹਾਂ ਹਾਂ, ਬਾਕੀ ਚੱਲ ਦੇਖਦੇ ਕਿਆ ਬਣਾ। ਅੱਜ ਪੈ ਗਿਆ ਤਾਂ ਵੀ ਠੀਕ ਹੈ, ਉਦਣ ਪੈ ਗਿਆ ਤਾਂ ਵੀ ਠੀਕ ਹੈ ਬਈ।
ਹੂੰ।
ਸਾਡੇ ਕਿਨ ਧਿਆਨ ਰੱਖੇ ਮਾੜਾ ਜਿਹਾ।
ਬਸ ਠੀਕ, ਕੋਈ ਨੀ, ਬਾਈਆਂ ਨੂੰ ਕਹਿ ਤਾ ਸਾਰਿਆਂ ਨੂੰ।
ਹੂੰ।
ਠੀਕ ਹੈ, ਠੀਕ ਹੈ ਜੀ।
ਹੱਥ ਬੰਨ੍ਹ ਕੇ ਬੇਨਤੀ ਹੋ ਆਪਣੇ ਕਿ ਨਹੀਂ।
ਹੂੰ, ਠੀਕ ਹੈ। ਚੱਲੇ ਵਾ ਡਿਊਟੀਆਂ ਪਰ?
ਹਾਂ, ਚੱਲੇ ਡਿਊਟੀ ਪਰ ਭਾਈ।
ਨੌ ਵਜ ਚੱਲੇ।
ਮੈਂ ਕਿਹਾ ਭਾਈ ਬੈਠਾ ਆਪਣਾ, ਮੈਂ ਕਿਹਾ ਮਿਲੇ ਜਾਂਦੇ ਆ।
ਠੀਕ ਹੈ।
ਠੀਕ ਆ ਭਾਈ।
ਠੀਕ ਹੈ। ਹਾਲੇ ਆਪਾਂ ਨੇ ਉੱਪਰ ਚੜਾਤੇ, ਹਾਲੇ ਆਪਣਾ ਜਿਹੜਾ ਫਰੰਟ ਔਰ ਗੇਟ ਆ ਇਹਦਾ ਐਲੀਵੇਸ਼ਨ ਆਉਣਾ, ਫਿਰ ਦੇਖਾਂਗੇ ਮੁਰਲਾ। ਇੰਨੇ ਮਿਸਤਰੀ ਵੀ ਅੱਜ ਇੱਕੇ ਆਪਣਾ, ਉਹਦੇ ਕਰਕੇ। ਉੱਪਰ ਜਾ ਕੇ ਦਿਖਾਉਂਦਾ ਤੁਹਾਨੂੰ ਮੈਂ। ਚੱਲਿਆ ਬਈ, ਉਹ ਕੰਧ ਨੂੰ ਚੰਮਣਗੇ, ਉਹ ਕੰਧ ਨਿਬੇੜ ਕੇ ਫਿਰ ਪਿਛਲੀ ਕੰਧ ਨੂੰ ਲੱਗੂਗੇ। ਤੇ ਬਾਕੀ ਦੇਖਦੇ ਬਈ ਕਿੰਨਾ ਕੰਮ ਆਉਂਦਾ ਅੱਜ। ਲੋ ਬਈ, ਮੀਂਹ ਵਾਲਾ ਮੌਸਮ ਸੀਗਾ ਤੇ ਮੀਂਹ ਪੈਣ ਲੱਗ ਗਿਆ। ਸੜਕ ਦੇਖੋ ਐਨ ਗਿੱਲੀ ਹੋ ਗਈ। ਆਹ ਦੇਖੋ ਐਨ ਗਿੱਲਾ, ਮੀਂਹ ਪੈਣ ਲੱਗ ਗਿਆ ਪੂਰਾ। ਕਿਣਮਣ ਗਾਣੀ ਹੈ ਵੈਸੇ, ਮੀਂਹ 'ਚ ਘੁੰਮ ਹੋ ਸਕਦਾ। ਕਿਣਮਣ ਗਾਣੀ ਮੈਂ ਕਹਿੰਦਾ ਅੱਧਾ ਘੰਟਾ ਕੁ ਹੋ ਗਿਆ। ਸੜਕ ਦੇਖੋ ਐਨ ਗਿੱਲੀ ਹੋ ਗਈ। ਐਨ ਦੂਏ ਲੋਟ ਤੇਜ਼ ਮੀਂਹ ਨਹੀਂ ਆਇਆ, ਕਿਣਮਣ ਗਾਣੀ ਜੀ ਹੈ। ਇਹ ਛਿੱਟੇ ਗਿਰਦੇ ਦਿਖਦੇ ਹੋਣੇ ਤੁਹਾਨੂੰ, ਇਦਾਂ ਦਾ ਹੀ ਪੈ ਰਿਹਾ ਮੀਂਹ। ਤੁਹਾਡੇ ਵੱਲ ਵੀ ਅੱਜ ਬਈ ਮੀਂਹ ਦੱਸਿਓ ਮਾੜਾ ਇਦਾਂ ਹੀ ਹਮ- ਬੱਦਲ ਬਾਈ ਜੀ, ਹਵਾ। ਗਿਰ ਗਿਆ ਤਾਂ ਮਾਰ ਗਿਆ, ਟੁੱਟਿਆ ਹੋਰ ਇਹਨੂੰ। ਤੇ ਅੱਜ ਆਹ ਕੰਧ ਨੂੰ ਚਿੰਬੜੇ ਵੇ ਆ, ਹੁਣ ਦੇਖਦੇ ਕਦ ਤੱਕ ਨਿਬੜਦੀ। ਵੈਸੇ ਉੱਪਰ ਤਾਂ ਪੈੜ ਹੋ ਗਈ ਹੋਣੀ ਹੈ। ਪੈੜ ਮੈਂ ਕਿਹਾ ਸਵਾ ਦੇ ਬਾਅਦ ਲਿਆਉਂਗੇ ਇਹਨੇ। ਆ ਵੀ ਮੀਂਹ 'ਚ ਕੰਮ ਚੱਲ ਪਿਆ ਇੱਧਰ, ਮੀਂਹ ਤੇਜ਼ ਹੋ ਗਿਆ ਹੁਣ। ਹੌਲੀ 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 ਸਪੀਡ ਫੜ ਰਿਹਾ ਮੀਂਹ। ਅੰਦਰ ਡਾਊਨ ਸੀਲਿੰਗ ਵਾਲੇ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਮੀਂਹ ਦਾ। ਡਾਊਨ ਸੀਲਿੰਗ ਵਾਲੇ ਬਾਹਰ ਆ ਕੇ ਦੇਖਦੇ, ਕਹਿੰਦੇ ਮੀਂਹ ਪੈਂਦਾ ਅੰਦਰ, ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ। ਮੀਂਹ ਆ ਗਿਆ ਬਾਹਰ, ਮੀਂਹ ਤੇਜ਼, ਮੀਂਹ ਆ ਗਿਆ ਤੇਜ਼ ਬਾਹਰ।
लाइट नहीं आएगा?
ਮੀਂਹ ਤਾਂ ਪੈਂਦਾ,
लाइट तो आना जरूरी है।
ਮੀਂਹ ਦਾ ਨਾ ਤੇਜ਼ ਵੀ ਨਹੀਂ ਆਇਆ ਜੇ ਲਾਈਟ ਭੱਜ ਗਈ।
और इतना भी तेज नहीं था।
ਹੂੰ
हाँ, ये तो बिहार हो गया।
ਤਾਰ ਤਾਂ ਨਹੀਂ ਹਿੱਲ ਗਈ?
नहीं नहीं, तार नहीं लाइट।
ਚੱਲ ਕੋਈ ਨਾ। ਤੇ ਲੋ ਵੀ ਉਹ ਦੇਖੋ ਧੁੱਪ ਚੜ ਗਈ, ਦੁਪਹਿਰ ਦਾ ਬਾਹਰ ਦਾ ਟਾਈਮ ਹੈ। ਮੀਂਹ ਹਟ ਗਿਆ, ਮੀਂਹ ਸੋਹਣੀ ਝੱਟ ਲਾ ਗਿਆ ਇੱਕ ਵਾਰ ਤਾਂ। ਹਾਂ ਵੀ ਗੱਬੇ ਗੱਬੇ ਲੱਗ ਗਈ ਮਿੱਟੀ। ਹੁਣ ਦੇਖਣ ਚੱਲੀਏ ਉੱਪਰ, ਮੰਮੀ ਡੈਡੀ ਵੀ ਆ ਗਏ। ਧੁੱਪ ਚੜ੍ਹੀ ਧੁੱਪ।
ਹੂੰ।
ਮੈਂ ਬਾਰੀ ਦੇਖ ਕਿੰਨੇ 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 ਬਾਈ ਕਿੰਨੇ ਦੀ ਰੱਖਣੀ ਇਸ ਵਾਰ।
ਹਾਂਜੀ, ਉੱਪਰ ਉਹੀ ਆ ਬਸ ਆਪਣਾ
ਇਹ ਕਿਹੜੇ ਵਿੱਚ ਜਿਹੜਾ ਦੋ ਬਾਈ ਦੋ ਦੀ ਰੱਖਣ ਬਾਰੀ ਹੈ ਇਹਦੇ ਵਿੱਚ?
ਪੈਚ ਗਿਆ ਜੀ ਇਹਦੇ ਵਿੱਚ। ਹਾਂਜੀ, ਹੌਲੀ ਹੌਲੀ ਬਸ ਛੋਟੀ ਰੱਖਣੀ ਆ ਆਪਣਾ ਉਹ ਰੋਸ਼ਨਦਾਨ ਜਿਹਾ
ਹੌਲੀ ਗੱਲ ਕਿੰਨੇ ਦੀ, ਕਿੰਨੇ ਬਾਈ ਕਿੰਨੇ ਦੀ? ਹਾਂ ਹਾਂ ਹਾਂ,
ਛੇ ਫੁੱਟ 'ਤੇ ਜਾ ਕੇ ਦੋਨਾਂ ਸੈਂਟਰ 'ਚ।
ਛੇ ਫੁੱਟ ਪਜਾ ਕੇ ਦਸ ਪਰ ਪਹੁੰਚ ਸਕਦੇ ਇਹ।
ਹਾਂਜੀ,
ਫਿਰ ਤਾਂ ਉੱਚੀ ਹੋ ਗਈ ਬਾਰੀ।
ਛੇ ਛੋਟੀ ਜਿਹੀ ਉਹ ਤਾਂ ਬਸ ਮੜੀ ਉਹ ਹਵਾ ਕ੍ਰੋਸ ਹੋਣੇ ਨੂੰ।
ਚਾਨਣੇ ਜਨ ਹੈ। ਆ ਹੋ ਗਿਆ ਦਰਵਾਜ਼ਾ ਹੈ।
ਇੱਕ ਆਹ ਦਰਵਾਜ਼ਾ ਹੋ ਗਿਆ,
ਹੂੰ, ਆ ਦਰਵਾਜ਼ਾ।
ਇੱਕ ਆਹ ਦਰਵਾਜ਼ਾ ਹੋ ਗਿਆ ਤੇਰੇ ਇੱਥੇ।
ਇੱਕ ਮੋਰੇ ਦਰਵਾਜ਼ਾ
ਇੱਕ ਕਮਰੇ ਨੂੰ ਦੋ ਦਰਵਾਜ਼ੇ।
ਸਹੀ ਰਹਿੰਦੇ ਦੋ ਫਿਰ।
ਹਾਂ,
ਨਹੀਂ, ਉਹ ਜਿਹੜਾ ਸੀਸਾ ਬੜਾ ਇੱਧਰ ਲਵਾ ਲਈ ਤੇ ਇੱਧਰ ਲਵਾ ਲਈ ਆ ਸੀਸਾ ਵੱਡਾ।
ਹਾਂਜੀ,
ਕਿਹੜਾ ਸੀਸਾ?
ਇੱਕ ਖੁੱਲਣੇ ਵਾਲਾ ਲੱਗਣਾ, ਇੱਕ ਬੰਦੇ ਲੱਗਣਾ।
ਮੈਂ ਸਾਨੂੰ ਲਵਾ ਲਈਏ ਦੋਨਾਂ ਮੂਹਰੇ, ਇੱਕ ਵੱਡਾ ਇੱਕ ਵੱਡਾ ਲਵਾ, ਛੋਟਾ ਲਵਾ ਲਈਏ।
ਉਹ ਨਹੀਂ ਸੋਹਣਾ ਲੱਗਣਾ।
ਸਵੇਰੇ ਫਿਰ ਜਾ ਕੇ ਨਾ ਪਹਿਲਾਂ ਆਲੂ ਉਲੂ ਕਟਿੰਗ ਕਰੂੰਗੇ, ਫਿਰ ਤਿਆਰੀ ਕਰੂੰਗੇ,
ਇੱਧਰ ਰੱਖ ਲਾਂਦੇ ਸਾਹਮਣੇ ਫਿਰ,
ਕੱਢਣੇ ਫਿਰ
ਹੂੰ, ਸਾਹਮਣੇ ਰੱਖ ਲਓ ਇੱਥੇ।
ਇੱਥੇ
ਉੱਧਰ ਇੱਧਰ
ਨਾਲ ਦੀ ਨਾਲ ਪੱਕੇ ਹੋਣੇ ਆ।
ਇੱਥੇ ਰੱਖੋ ਇੱਥੇ।
ਦਰਵਾਜ਼ਾ ਆ ਜਾਣਾ ਫਿਰ ਆਪਣਾ, ਉਰੇ ਬੰਦ ਕਰਾ ਲਾਂਦੇ, ਉੱਥੇ ਰੱਖ ਦਿੰਦੇ।
ਹਾਂ, ਕਿਉਂ ਉੱਥੇ ਕਰਾਂ
ਉਰੇ ਉਰੇ
ਹੂੰ, ਇੱਥੇ ਲਵਾ, ਇੱਥੇ ਲਵਾ ਲੈਂਦੇ ਆ,
ਹਾਂ,
ਦਰਵਾਜ਼ਾ ਫਿਰ?
ਇਹਨੂੰ ਬੰਦ ਰੱਖ ਲੈਂਦੇ ਆ।
ਆਲੂ ਉਲੂ ਗ੍ਰਾਈਂਡ ਕਰਨਾ ਨਾ ਤਾਂ।
ਤੇ ਕਹਿੰਦਾ ਇੱਥੇ ਬਾਰੀ ਲਵਾ ਕਰਾ ਲਾਂਗੇ, ਛੋਟੀ ਜਿਹੀ ਕਰਾਉਣੀ ਹੋਈ।
ਹੂੰ, ਬਾਰੀ ਚਾਹੀਦੀ ਹੈ।
ਇੱਥੇ ਦੂਜਾ ਕਰਾ ਲੈਂਦੇ ਆ ਜਿਹੜਾ ਮੰਮੀ ਉਹ ਆਪਣੇ ਸਾਡੇ ਵਾਲੇ ਕਮਰੇ 'ਚ ਕਰਿਆ ਹੋਇਆ ਵੱਡਾ ਜਿਹਾ।
ਉਰੇ ਤਾਂ ਬੰਦੇ ਆ ਨਕਸ਼ੇ ਜਿਹਾ।
ਹੈਂ, ਅੱਛਾ, ਇਹਦਾ ਐਂ ਕਰਾਂ ਜੇ ਇੱਥੇ ਆ ਜਿਹੜੀ ਇਹ ਵੀ ਚਾਨਣਾ ਨਾ ਸਿੱਧਾ ਨਹੀਂ ਹੈਗਾ, ਇੱਥੇ ਰਖਾ ਲੈਂਦੇ ਬਾਰੀ ਨਾ, ਸਿੱਧਾ ਮੁੜਨ ਚਾਨਣਾ ਆਉਂਦਾ ਦੇਖੋ।
ਅੱਜ ਲੈ ਕੇ ਆਉਣਾ,
ਹਾਂਜੀ,
ਹੂੰ,
ਅੱਜ ਲੈ ਕੇ ਆਉਣਾ ਵਿਆਹ ਹੁਣ।
ਨਹੀਂ, ਆਹ ਇੱਥੇ ਆਓ ਹੁਣ।
ਹੂੰ,
ਆਹ ਕੰਧ ਇੱਧਰ ਮੋੜਨੀ ਹੈ। ਇੱਧਰ ਤੇ ਫਿਰ ਇੱਧਰ ਹੋਣੀ ਹੈ।
ਇੱਥੇ ਆਉਣਾ ਦਰਵਾਜ਼ਾ ਆਉਣਾ ਵਾ,
ਉਰੇ
ਇੱਥੇ ਦਰਵਾਜ਼ਾ। ਠੀਕ,
ਬਾਹਰ ਨਿਕਲਣੇ ਨੂੰ
ਬਾਹਰ ਨਿਕਲਣੇ।
ਉਰੇ ਨਿਕਲਦੇ ਸਾਰਾ ਉਰੇ ਬਾਥਰੂਮ ਬਣਾਉਣਾ ਹੋਇਆ ਜੀ।
ਹਾਂ ਹਾਂ, ਉਹ ਤਾਂ ਦੇਖ ਲੂੰਗੀ।
ਇੱਥੇ ਬਣਾ ਲਾਂਗੇ ਛੋਟਾ ਜਿਹਾ ਬਣਾਉਣਾ ਵੀਹ ਬਾਰਾਂ ਕੁੰਡੇ ਦੇ ਇੱਥੇ ਆ ਕੰਧ ਕਟਾ ਕੇ ਤੇ ਲੱਕੜੀ ਦੀ ਬਣਾ ਲਾਂਗੇ।
ਹਾਂਜੀ,
ਹੂੰ, ਉਹ ਜਿਹੜੇ ਦੂਜੇ ਬਣਦੇ ਨਹੀਂ ਹੈਗੇ।
ਲੱਕੜੀ ਵਾਲੇ।
ਆ ਦਰਵਾਜ਼ਾ ਬਾਹਰ ਨੂੰ ਖੁੱਲ੍ਹਦਾ ਕਰਦਾ ਫਿਰ
ਬਾਹਰ ਨੂੰ ਖੁੱਲੂਗਾ ਤਾਂ।
ਅੰਦਰ ਨਾਲੋਂ ਨਾ।
ਹੂੰ,
ਉਹ ਵੀ ਗੱਲ ਬੰਦ ਕਰ।
ਕੱਲ ਨੂੰ ਮੈਂ ਦੇਖ ਦਾਂਗੀ।
ਬਾਹਰ ਨੂੰ ਲੱਗੂਗਾ ਖੁੱਲਣਾ ਉਹ, ਬਾਹਰਲੀ ਸਾਈਡ ਨੂੰ ਲੱਗੂਗਾ ਇੱਧਰ ਤੇ।
ਹੈਂ, ਬਾਹਰ ਹੀ ਖੁੱਲੂਗਾ ਦਰਵਾਜ਼ਾ ਤਾਂ।
ਉਹ ਬਾਹਰ ਨੂੰ ਖੁੱਲਦਾ ਤਾਂ ਆਪਣਾ ਉਹ।
ਹਾਂ, ਬਾਹਰ ਨੂੰ ਹੈ।
ਬਾਕੀ ਇੱਧਰ ਮੈਂ ਦੇਖੂੰਗੇ ਹਲੇ ਡਿਜ਼ਾਈਨ।
ਇਹਨੂੰ ਚੁਕਾ ਹੈ।
ਕਿੰਨਾ ਇੱਕ ਮੀਲ ਪਰ ਆਪਾਂ ਇੱਕ ਮੀਲ ਪਰ ਬਾਥਰੂਮ ਇੱਥੇ ਤੇ ਜਿਹੜੇ ਕਹਿੰਦੇ ਦੂਰ ਆ ਬਹੁਤ ਇੱਥੇ ਤੇ। ਹੈਂ,
ਮੈਂ ਤਾਂ ਵੈਸੇ ਗੱਲ ਕਰੀ ਸੀ।
ਵੈਸੇ ਕਦੇ ਕਰੀ ਗੱਲ ਵੀ ਉਹ ਬਾਥਰੂਮ ਜਿਹੜਾ ਇੱਕ ਮੀਲ ਪਰ ਤੁਰ ਕੇ ਜਾਣਾ ਜਿੱਦਾਂ।
ਉਹ ਉੱਥੇ ਜਾਂਦੇ ਨੇੜੇ ਹੀ ਆ।
ਇੱਥੇ ਮੰਜੇ ਮੁੰਜੇ ਡਾਏ ਹੋਏ, ਚੱਲ ਬੰਦਾ ਜੇ ਤਾਂ ਉੱਧਰ ਚਲੀ ਜਾਵੇ ਤੁਰ ਕੇ, ਇੰਨੀ ਦੂਰ ਬਾਥਰੂਮ
ਉਹ ਤੇ ਸਾਈਕਲ ਆ ਜੂਗਾ ਹੱਥ ਧੋਣੇ ਵਾਲਾ ਬਾਹਰ।
ਹੈਂ?
ਬਾਹਰ ਲੱਗ ਜਾਊ ਇੱਥੇ ਨਾ। ਉਹ ਹੱਥ ਧੋਣ ਤੋਂ ਕਿਆ ਇੱਥੇ, ਇਹ ਤਾਂ ਯਾਰ ਐਮਰਜੈਂਸੀ ਹੋਇਆ ਕੋਈ ਯਾਰ ਆਇਆ ਕੋਈ ਇੱਥੇ ਬੈਠ, ਕੋਈ ਬੰਦਾ ਆਇਆ ਕੋਈ ਮਿਲਣ ਆਇਆ ਇੱਥੇ, ਹਾਲ ਜਿਹਾ ਆਪਣੇ ਬੈਠੀ ਬਿਠਾ ਲਿਆ ਬਸ ਇੱਥੇ ਜੇ ਕਿਸੇ ਉਹਨੂੰ ਬਾਥਰੂਮ ਇੱਥੇ ਬਾਹਰ ਕਰ ਲੂਗਾ ਜਾ ਕੇ, ਇੱਥੇ ਵਿਹੜੇ 'ਚ ਬੈਠਣਾ ਧੁੱਪਾਂ 'ਚ।
ਹਾਂ, ਜਿਵੇਂ ਕਿਤੇ ਬੈਠੇ ਆ ਉੱਪਰ, ਚਲ।
ਹਾਂਜੀ,
ਹਾਂ, ਚੜ੍ਹਦੀ ਧੁੱਪ ਤਾਂ ਆਏ ਕਰੂਗੀ,
ਹੂੰ
ਚੜ੍ਹਦੀ ਆਇਆ ਕਰਨੀ ਉਰੇ
ਚੜ੍ਹਦੀ ਧੁੱਪ ਤਾਂ ਆਏ ਕਰੂਗੀ ਉੱਪਰ।
ਸ਼ਿਵ ਦੀ ਮੋਹਰੇ
ਹੂੰ।
ਉਹ ਤੇਰੇ ਇੱਧਰ ਬਣਾ ਲਾ ਜੇ ਬਣਾਉਣਾ ਹੈ ਚੜ੍ਹ ਮੈਂ ਜਿੱਦਾਂ ਤੂੰ ਕਹਿੰਦਾ ਇੱਥੇ ਉੱਚਾ ਲਾ ਕੇ ਇੱਥੇ
ਉਹ ਸਾਈਡ ਨੇ। ਹਾਂਜੀ, ਨਾਲੇ ਆ ਬੂਟੇ ਡਿਜ਼ਾਈਨ ਵਾਲੇ ਆ ਇਹਦੇ ਵਿੱਚ।
ਕਿਆ ਚੀਜ਼
ਤੁਹਾਡੇ ਜਾਣਾ ਚੱਕ ਕੇ ਡਿਜ਼ਾਈਨ ਆਪਣੇ ਕੋਲ ਆ ਜਾਣਾ।
ਹੂੰ ਹਾਂਜੀ,
ਇਹ?
ਇੱਧਰ ਇੱਧਰ ਨਹੀਂ, ਇੱਧਰ ਨੰਗਾ ਨਹੀਂ ਰੱਖ ਸਕਦੇ ਆਪਾਂ।
ਨਹੀਂ, ਆਪਾਂ ਕੰਧ ਕਰੂੰਗੇ, ਥੋੜੀ ਥੋੜੀ ਕੰਧ ਕਰੂੰਗੇ, ਜੰਗਲਾ ਨਹੀਂ ਬਣਨਾ।
ਜੰਗਲਾ ਬਣ ਜਾਣਾ ਉਰੇ।
ਹਾਂ, ਜੰਗਲਾ ਬਣੂਗਾ, ਤਾਂ ਹੀ ਕਹਿੰਦੇ ਜੰਗਲਾ ਬਣੂਗਾ।
ਜੰਗਲਾ ਬਣਾਉਣਾ ਜੇ ਇੱਥੇ ਬਣਾ ਲਾ ਛੋਟਾ ਜਿਹਾ ਬੈਠਣ ਚ ਬਣਾਉਣੇ ਟਾਇਰਸ ਤੋਂ।
ਖੁੰਝੇ 'ਚ ਲੋਟ ਰਹਿਣਾ ਕਿਸੇ ਜੋ
ਕਿਆ ਕਹਿੰਦਾ, ਕਿਆ ਲੋਟ ਰਹਿਣਾ।
ਖੁੰਝੇ 'ਚ
ਹਾਂ, ਕਿਆ ਚੀਜ਼
ਆ ਤਾਂ ਵੈਸੇ ਹੀ ਇੱਟਾਂ ਰੱਖੀਆਂ ਵੀਆਂ,
ਉੱਦਾਂ ਰੱਖਿਆ ਨੀ।
ਇਹ ਤਾਂ ਨਾ ਖੁੱਲ੍ਹਾ ਹੋਣ ਲੱਗੇ ਪਿੱਛੇ ਤੇ।
ਜ਼ਿਆਦਾ ਬੜਾ ਹੋ ਜਾਣਾ ਤਾਂ।
ਹੂੰ ਬਣਾਉਣਾ ਬਣਾ ਬਣ ਸਕਦਾ ਸੀ ਜੇ ਬਣਾਉਣਾ ਹੋਵੇ
ਹੂੰ,
ਵੀ ਹਾਂ ਇੱਥੇ ਖੁਲਾ ਕੇ ਇੱਥੇ
ਹੂੰ।
ਇੱਥੇ ਹੋ ਕੇ ਇੱਧਰ ਸਟੋਰ ਬਣ ਸਕਦੇ ਰੱਖਣੇ ਰੁੱਖਣੇ ਕਿਸੇ ਇਹਨਾਂ ਖੁਲਾਏ ਤਾਂ ਲੈ ਕੇ ਯਾਰ
ਹੈਂ,
ਤੇ ਇੱਥੇ ਆਹ
ਜ਼ਿਆਦਾ ਮੂਹਰੇ ਵੀ ਹੈ ਹੀ ਆ, ਐਡਾ ਕਿਆ ਕਰਨਾ।
ਇਹ ਜ਼ਿਆਦਾ ਬੜਾ ਹੋ ਜਾਣਾ, ਰਹਿਣ ਦੋ।
ਨਹੀਂ ਪਤਾ ਕਿਆ ਹੈ, ਇੱਧਰ ਲਾ ਕੇ ਇੱਥੇ ਬਣਾ ਕੇ ਉਹਨੂੰ ਕੱਪ ਬੋੜੇ ਬਣਾ ਦੇਵੇ, ਕੱਪੜੇ ਕੁਪੜੇ ਜਿਹੜੇ ਫਾਲਤੂ ਇੱਥੇ
ਨੋ ਬਥੇਰੇ ਹੇਠਾਂ ਕੱਪ ਬੜੂ ਯੂੰ ਐਡਾ ਛੱਤੀ ਜਾਣਾ, ਹੇਠਾਂ ਹੈਗਾ ਹੁਣ ਬਥੇਰਾ।
ਵੈਸੇ ਇੱਥੇ ਕੱਪ ਬੋਰਡ ਜਿਹੜੇ ਹੁਣ ਜਿਹੜੇ
ਇੱਥੇ ਬਣ ਜਾਣਾ ਜੇ ਕੱਪ ਬੋਰਡ ਬਣਾਉਣਾ, ਇੱਥੇ ਬਣ ਜਾਣਾ। ਆ ਕੱਪ ਬੋੜੇ, ਆ ਕੱਪ ਬੋੜੇ ਬਣ ਜਾਣਾ।
ਅੱਛਾ
ਜ਼ਿਆਦਾ ਕਾਹਨੂੰ ਇੰਨੇ ਬੇੜਾ ਛੋਟਾ ਹੋਈ ਜਾਣਾ।
ਹੂੰ
ਹੂੰ, ਇੱਧਰ ਨੂੰ ਤਾਂ ਖੁੱਲ੍ਹਾ ਹੈ ਨਾ।
ਹੂੰ। ਆ ਮੈਂ ਕਿ ਆ ਜਿਹੜਾ ਪੁਰਾਣਾ ਸਰੀਆ ਇਹ ਬੇ- ਭਾਈ ਨੂੰ ਚੁਕਾਓ।
ਨਿਕਲਦੇ ਪਏ ਥੋੜਾ ਹੋਰ ਪਿਆ ਉੱਥੇ,
ਆਉਣੀ ਹੁਣ ਸਾਰੀ ਫਿਰ ਇਹ
ਹਾਂ,
ਥੋੜਾ ਨਿਕਲਣਾ ਹੋਰ,
ਸਾਰੇ ਨਿੰਦਾ ਵੀ ਸਾਰਾ ਮੈਂ ਤਾਂ ਹੀ ਕੋਠੇ 'ਤੇ ਜਾਈਦਾ, ਇੱਧਰ ਪਾਲੇ ਪਾਸੇ ਸੁੱਟ ਦਾਂਗੇ।
ਹੇਠਾਂ ਵੀ ਪਿਆ ਏ।
ਉਹ ਤਾਂ ਹੀ ਕਹਿੰਦਾ ਜਿੰਨਾ ਵੀ ਸਾਰਾ ਚਕਾਈ ਤਾਂ ਹੀ ਉੱਪਰ ਖਾਈ ਜਾਂਦਾ, ਇੱਥੇ ਪਾਲੇ ਪਾਸੇ ਨੂੰ ਸੁੱਟ ਕੇ
ਉਹੀ ਨਿਕਲਣਾ।
ਹੂੰ
ਉਹਨੂੰ ਉੱਧਰ ਨੂੰ ਚੁਕਾ ਕੱਢ ਦਾਂਗੇ ਬਾਹਰ। ਜਿੰਨਾ ਹੁਣ ਉੱਪਰ ਲੈ ਆਹ ਕਰਵਾ ਕੇ ਉੱਪਰ ਬਚੂ ਬਚੂਗਾ ਸਾਰਾ
ਹੂੰ।
ਹਾਂਜੀ,
ਤੇ ਸਾਰਾ ਥੱਲੇ ਸਿੱਟਾਂਗੇ, ਸਾਰਾ ਕੰਡਾ ਮਾਲ ਸੁੱਟ ਦੇਣਾ। ਆ ਗਾਡਰ ਗੂਡਰ ਵੀ ਸਾਰੇ ਭੇਜ ਦੇਣੇ।
ਮਾਸੜ ਆ ਗਿਆ।
ਇਹ ਤਾਂ ਠੀਕ ਹੈ।
ਕਿਆ ਹੈ? ਕਿਆ ਚੀਜ਼ ਹੈ?
ਕਿਸ ਨੇ ਕਰਾਤਾ ਟੂਣਾ ਮਾਣਾ, ਟੂਣਾ ਕਰਾਤਾ ਕਿਸੇ ਨੇ, ਹਲਦੀ ਗੱਲ।
ਟੂਣਾ ਟੰਮਣ।
ਹੂੰ।
ਇਹ ਆਪਣਾ ਤਾਂ ਹੈ ਨਹੀਂ ਤਾਂ ਇਹ। ਇੱਧਰ ਤਾਂ ਨਿਆਣਿਆਂ ਨੇ ਨਾ ਸਿੱਟਿਆ ਹੋਵੇ।
ਇੱਧਰ ਉੱਥੇ ਦਿਖਾਣਾ ਨੇ।
ਨਿਆਣਿਆਂ ਨੇ ਹੀ ਸਿੱਟਿਆ ਹੋਣਾ।
ਚਲੋ ਬਈ, ਹੁਣ ਕਰਦੇ ਆਪਾਂ ਵੀਡੀਓ ਬੰਦ। ਤੁਹਾਡੇ ਵੱਲ ਵੀ ਦੱਸਿਓ ਵੀ ਇੰਨਾ ਮੀਂਹ ਪਿਆ, ਤੇ ਮਿਲਦੇ ਹੁਣ ਕਿਸੇ ਅਗਲੇ ਬਲੌਗ 'ਚ।